ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਜਰਸੀ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਟੌਪ ਕਲਾਸ ਨੇ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬਾਈ?
ਵਧੀਆ ਡਾਕਟਰ ਸਾਹਿਬ। ਨਾਮ ਮੇਰਾ ਸੁੱਖ ਆ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਡਾਕਟਰ।
ਨੇੜੇ ਪਿੰਡ ਬਾਈ?
ਨੇੜੇ ਛੰਨਾ ਸਹਿਣਾ ਭਦੌੜ।
ਠੀਕ ਆ ਬਾਈ। ਤੇ ਮੋਬਾਈਲ ਨੰਬਰ ਬੋਲੋ
ਮੋਬਾਈਲ ਨੰਬਰ ਹੈਗਾ 6283579218।
ਬਾਈ। ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਉਹ ਬਾਈ ਆਪਾਂ ਪਾਈ ਸੀ, ਮੰਨ ਕੇ ਚੱਲ 12 ਕੁ ਵਜੇ ਪਾਈ ਸੀ, ਸ਼ਾਮ ਨੂੰ 6-7 ਵਜੇ ਨੂੰ ਤਿੰਨੇ ਗਾਈਆਂ ਵਿਕ ਗਈਆਂ ਸੀ।
ਹਾਂਜੀ
ਆਹ ਦੇਖ ਲਓ, ਤਿੰਨੇ ਹੀ ਹੋ ਗਈਆਂ ਸੀਗੀਆਂ।
ਸਹੀ ਆ, ਮੁੱਲ ਜਾਇਜ਼ ਸੀ ਹਨਾ, ਬੱਚੇ ਚੰਗੇ ਸੀ ਹਨਾ ਬਹੁਤ।
ਮੁੱਲ ਜਾਇਜ਼ ਸੀਗੇ ਆਪਾਂ ਨੂੰ, ਬੱਚੇ ਤਿੰਨੇ ਚੰਗੇ ਸੀ, ਆਪ ਵੀ ਟੌਪ ਦੇ ਆ।
ਤੇ ਕਿੰਨੀ ਕੁ ਉਮਰ ਆ ਪਹਿਲੇ ਨੰਬਰ ਵਾਲੇ ਬੱਚੇ ਦੀ?
ਡਾਕਟਰ ਦੋਨੇ ਵੱਛੀਆਂ 8 ਤੋਂ 8.5 8 ਮਹੀਨਿਆਂ ਦੀਆਂ ਹੋਣਗੀਆਂ।
ਓਕੇ ਬਾਈ,
ਚੱਲ ਕੋਈ 9 ਦੀ ਲੈ ਲੇ, 8 ਤੋਂ 8.5 ਮਹੀਨਿਆਂ ਦੀਆਂ ਹੋਣਗੀਆਂ ਵੱਛੀਆਂ ਦੋਨੇ, ਪੂਰੇ ਟੌਪ ਦੀਆਂ, ਇੱਕ ਘਰੋਂ ਆਈਆਂ ਗਈਆਂ ਫਾਰਮ ਚੋਂ।
ਠੀਕ ਆ ਬਾਈ, ਓਕੇ।
ਹਾਂਜੀ ਬਾਈ, ਕੋਈ ਟੀਕੇ ਦਾ ਨਹੀਂ ਪਤਾ ਆਪਾਂ ਨੂੰ ਕੋਈ ਯਾਰ ਡਾਕਟਰ, ਆਪਾਂ ਤਾਂ ਦੱਸਣਾ ਹੀ ਨਹੀਂ ਕੁਝ ਵੀ, ਸੇਵਾ ਸਿਰ ਤੇ ਬੋਲ ਦਿੰਦਾ ਤਾਂ।
ਤੇ ਕਿਹੜੇ ਟੀਕੇ ਦੀਆਂ ਪਤਾ ਕੁਛ? ਮਾਂ ਦਾ ਰਿਕਾਰਡ ਬਾਈ? ਠੀਕ ਆ ਬਾਈ।
ਹਾਂ,
ਸਹੀ ਗੱਲ ਆ। ਖੋਲ ਲਾ ਬਾਈ, ਪਹਿਲੇ ਨੰਬਰ ਵਾਲੀ ਦਿਖਾ ਦਈਏ। ਬਰੀਡ ਇੱਕ ਨੰਬਰ ਆ ਬਾਈ, ਤੇ ਕੱਦ ਕਾਠ, ਉਮਰ ਛੋਟੀ ਆ ਹਜੇ। ਝੋਲੀ ਕਿਵੇਂ ਆ ਬਾਈ?
ਚਾਰ ਥਣ ਡਾਕਟਰ ਲੈ।
ਚਾਰ ਥਣ ਨੇੜ ਤੋਂ ਚੈੱਕ ਕਰਵਾਉਂਦੇ ਲੈ, ਕਿਆ ਬਾਤ ਆ, ਬਹੁਤ ਚੰਗਾ ਥਣ ਲੱਗਿਆ ਹਨਾ।
ਹੂੰ ਹੂੰ ਹਾਂ,
ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਬਾਕੀ ਕਲਰ ਦੇਖੋ ਯਾਰ, ਅਸਲ ਜਰਸੀ ਵਾਲਾ ਕਲਰ ਹੈ ਕਿ ਨਹੀਂ ਬਾਈ?
ਦੇਖ ਡਾਕਟਰ, ਹਾਂ ਦੇਖ ਡਾਕਟਰ, ਦੇਖ
ਹਾਂ, ਫੇਸ ਦੀ ਬਿਊਟੀ ਕਮਾਲ ਆ, ਬੋਦੀ ਬਾਦੀ ਚੰਗੀ ਆ, ਟੋਆ ਟੂਆ ਬਹੁਤ ਚੰਗਾ, ਕੁਆਲਿਟੀ ਇੱਕ ਨੰਬਰ।
ਭੇਮਣਾ ਵੀ ਐ ਲਾਲ ਹੀ ਆ ਇਹਦੀਆਂ ਦੇ, ਸਾਰੀ ਲਾਲ A to Z।
ਸਹੀ ਗੱਲ ਆ। ਸਹੀ ਗੱਲ ਆ।
ਹੂੰ
ਇਸ ਕਲਰ ਦੀ ਬਈ ਮੰਗ ਬਾਹਲੀ ਆ ਕਿ ਨਹੀਂ ਬਈ?
ਹੂੰ ਹਾਂ ਡਾਕਟਰ,
ਬਾਕੀ ਉੱਤੋਂ ਪੱਧਰ ਲੰਮੀ ਲੰਮੀ ਫੁੱਲ ਆ, ਉਮਰ ਹਜੇ ਛੋਟੀ ਆ, ਉਸ ਹਿਸਾਬ ਨਾਲ ਕੱਦ ਠੀਕ ਆ ਬਾਈ।
ਹੂੰ ਹਾਂ ਡਾਕਟਰ।
ਬਰੀਡ ਇੱਕ ਨੰਬਰ ਆ। ਮਾਂ ਦਾ ਰਿਕਾਰਡ ਬਾਈ ਕਹਿੰਦਾ ਆਪਾਂ ਦੱਸਣਾ ਕੋਈ ਨਹੀਂ, ਜੱਜਮੈਂਟ ਆਪ ਲਾ ਲਓ ਵੀ ਕਿੰਨਾ ਕੁ ਦੁੱਧ ਲੈ ਜੂ।
ਬਾਈ ਸੇਵਾ ਸਿਰ ਤੇ ਡਾਕਟਰ, ਇੱਥੇ ਕੋਈ ਜਾ ਕੇ ਤੂੜੀ ਤੇ ਬੰਨ ਤੇ ਫੇਰ ਆਪਾਂ ਰਿਕਾਰਡ ਕੀ ਕਰੂ ਉੱਥੇ ਜਾ ਕੇ।
ਹਾਂ ਸਹੀ ਗੱਲ ਆ ਬਾਈ, ਨਹੀਂ ਇੱਕ ਨੰਬਰ ਗੱਲ।
ਨੇ ਤੋਰਾ ਤੋਰਾ ਉਹ ਤੋਂ ਪੱਧਰ ਦੇਖ ਵੱਛੀਆਂ
ਕਿਆ ਬਾਤ ਆ।
ਨੇ।
ਲੈ ਉੱਤੋਂ ਪੱਧਰ ਦੇਖ ਜਮਾਂ ਹਨਾ, ਪਲੀ ਵੀ ਆ ਨਾ ਵੱਛੀਆਂ, ਇਹ ਨਹੀਂ ਹੈਗਾ।
ਹੂੰ ਜਮਾ ਦੋਨੇ ਪਲੀਆਂ ਮੰਗਾ ਡਾਕਟਰ, ਫੀਡ ਤੇ ਪਲੀਆਂ ਮੰਗਾ, ਖੁੱਲੀਆਂ ਛੱਡੀਆਂ ਮੰਗਾ ਸੀਗੀਆਂ।
ਹਾਂ ਦੋਨੇ ਪਲੀਆਂ ਮੈਂ, ਹਾਂ ਸਾਂਭੀਆਂ ਵੀ ਆ ਵੱਛੀਆਂ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਬਿਨਾਂ ਖੁਰਾਕ ਤੋਂ ਆਈਆਂ ਨੇ, ਖੁਰਾਕ ਖਾਧੀ ਵੀ ਦੱਸਦੀਆਂ ਵੱਛੀਆਂ।
ਹਾਂ ਲੈ, ਹਾਂ ਹਾਂ ਹਾਂ
ਇੱਕ ਬਈ ਛੇਤੀ ਟੀਕਾ ਲੈ ਲੈਣੀ ਹੈ ਜਿਹੜੇ ਹਿਸਾਬ ਨਾਲ ਇਹਨਾਂ ਦੇ ਗਰੋਥ ਆ ਹਨਾ, ਹਜੇ ਬੱਚੇ ਹੈਗੇ।
ਬਾਕੀ ਹਾਂ ਡਾਕਟਰ, ਹਜੇ ਇਹ ਬੱਚੇ ਆ ਨਾ ਛੋਟੇ, ਲੈ ਲੈਣਗੇ ਠੀਕ ਆ ਤਾਂ।
ਹਾਂ ਫੇਸ ਫੂਸ ਦੇਖੋ, ਬੋਦੀ ਬਾਦੀ, ਸਨੱਖ ਪੁਣਾ, ਖੜਨੀ ਖੁੜਨੀ ਬੈਠਦੀ ਪੂਰੀ ਇੱਕ ਨੰਬਰ ਆ।
ਹੂੰ ਦੇਖ ਬੱਚੀ ਦੀ, ਦੇਖ
ਲੈ ਕਿਆ ਬਾਤ ਆ, ਡਾਇਮੰਡ ਪੀਸ ਆ ਨਾ, ਕਾਹਨੂੰ ਮਿਲਦੇ ਆ ਇਹੋ ਜਿਹੇ ਬੱਚੇ ਬਾਈ।
ਦੇਖ ਜਮਾ ਡਾਕਟਰ। ਹਾਂ
ਕੀ ਮੁੱਲ ਆ ਫਿਰ ਇਹਦਾ ਜਾਇਜ਼ ਜਾਂ ਸਿੰਗਲ ਦਾ?
ਡਾਕਟਰ, ਜੋੜੇ ਦੇ ਮੁੱਲ 35,000 ਆ, ਕਰ ਦਾਂਗੇ ਡਾਕਟਰ।
ਮਾਨਤਾਨ ਹੋ ਜੂ। ਠੀਕ ਆ ਬਾਈ, ਜੋੜੇ ਦਾ ਹੀ ਮੁੱਲ ਕਰਿਆ ਬਾਈ ਨੇ 35,000 ਰੁਪਇਆ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ। ਬੱਚੇ ਬਹੁਤ ਚੰਗੇ ਨੇ, ਮੁੱਲ ਉਸ ਹਿਸਾਬ ਨਾਲ ਬਾਈ ਨੇ ਜਮਾ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ ਕਿ ਨਹੀਂ ਬਾਈ?
ਹੂੰ ਹਾਂ ਡਾਕਟਰ, ਬਾਕੀ ਬੱਚੇ ਸੁਨੱਖੇ ਵਾਲਾ ਬੱਚਾ ਦੇ ਦੇਖ।
ਹਾਂ ਕੁਆਲਿਟੀ ਵਾਲੀ ਆ ਬੱਚਿਆਂ 'ਚ।
ਲੈ, ਬੋਦੀ ਬਾਦੀ ਪੂਰੀ ਚੰਗੀ ਆ ਦੇਖੀ, ਖੜਨੀ ਖੁੜਨੀ ਇੱਕ ਨੰਬਰ ਆ ਵੱਛੀ ਦੀ, ਕੁਆਲਿਟੀ ਤਾਂ ਬਈ ਇੱਕ ਨੰਬਰ ਆ, ਸਹੀ ਗੱਲ।
ਦੇਖ ਖੜਨੀ ਖੁੜਨੀ ਦੇਖ ਬੱਚੀ। ਹਾਂ, ਇਹ ਭਾਲਦੀਆਂ ਟੱਪਣ ਟਪਾਉਣਾ ਹੈ।
ਸਿਰੇ ਦੀਆਂ ਹੀ ਚੀਜ਼ਾਂ ਲਿਆਉਂਦਾ ਬਾਈ, ਲਿਆਉਂਦਾ ਤਾਂ ਇੱਕ ਦੋ ਹੀ ਆ, ਪਰ ਐ ਮਿਹਨਤ ਕਰਕੇ ਲੱਭ ਲੁੱਭ ਕੇ ਲਿਆਉਂਦਾ ਕਿ ਨਹੀਂ ਬਾਈ?
ਹਾਂ ਹਾਂ ਡਾਕਟਰ,
ਇਹਦੀ ਉਮਰ ਵੀ ਸੇਮ ਜਿਹੀ ਆ।
ਇਹਦੇ ਨਾਲ ਹੀ ਹੈ ਡਾਕਟਰ ਵੀ।
ਠੀਕ ਆ ਬਾਈ।
ਇਹਦਾ ਦੇਖ ਲਓ ਨਾ ਮੂੰਹ ਸਿਰ।
ਫੇਸ ਦੀ ਬਿਊਟੀ ਦੇਖੋ, ਬੋਦੀ ਬਾਦੀ ਪੂਰੀ ਚੰਗੀ, ਟੋਆ ਟੂਆ ਪੂਰਾ ਚੰਗਾ ਪੈਂਦਾ ਕਰਮ ਵਾਲੀ ਦੇ। ਖੋਲੀ ਬਾਈ ਤੋਰੀ ਨੂੰ, ਪਲੀ ਵੀ ਇਹ ਵੀ ਬਹੁਤ ਆ ਯਾਰ ਹਨਾ।
ਇਹ ਵੀ ਡਾਕਟਰ ਪੂਰੀ ਪਲੀ ਵੀ ਹੈ।
ਪੂਰੀ ਫੁੱਲ ਪਲੀ ਵੀ ਆ। ਝੋਲੀ ਚਾਰ ਹੀ ਆ ਥਣ।
ਜਮਾਂ ਡਾਕਟਰ ਚਾਰ ਥਣ, ਪੰਜਵਾਂ ਥਣ ਨਹੀਂ ਹੋ।
ਲੈ ਕਿਆ ਬਾਤ ਆ ਬਾਈ, ਤੋਰਾ ਇੱਕ ਨੰਬਰ, ਉੱਤੋਂ ਪੱਧਰ, ਪਲੀ ਵੀ ਫੁੱਲ, ਚੰਗੀ ਬਰੀਡ ਆ।
ਹਾਂ,
ਬਰੀਡ ਆਪ ਬੋਲਦੀ ਆ ਯਾਰ ਮੂੰਹੋਂ ਹਨਾ ਬਾਈ।
ਗੱਲ ਕਰ ਪੱਠੇ ਵਾਲੇ ਖਾਦੇ ਵੇ ਦੇਖ ਡਾਕਟਰ, ਢੋਲ ਵਾਂਗੂ ਕਸੀ ਖੜੀ ਅੱਜ, ਹਟੀ ਨਹੀਂ ਖਾਣੋਂ ਇਹ।
ਸਹੀ ਗੱਲ ਆ, ਚਾਰੂ ਵਾਲੀ ਆ ਨਾ ਕਰਮ ਵਾਲੀ।
ਹਾਂ, ਚਾਰੂ ਵਾਲੀ ਆ, ਇੱਕ ਪਾਣੀ ਪੂਣੀ ਵੱਧ ਪੀ ਲੈ, ਢੋਲ ਵਾਂਗੂ ਕਸੀ ਖੜੀ ਆ ਇਹ।
ਸਹੀ ਗੱਲ ਆ ਬਾਈ। ਲੈ ਇੱਧਰ ਨੂੰ ਫੇਸ ਕਰ ਦੇ ਦਾ, ਲੈ ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਕਿਆ ਬਾਤ ਆ, ਬੜੀ ਚੰਗੀ ਕੁਆਲਿਟੀ ਆ ਨਾ।
ਬਾਕੀ ਮੂੰਹ ਮੱਥਾ ਦਿਖਾ ਦੇ ਡਾਕਟਰ। ਲੈ ਲੈ ਲੈ। ਹਾਂ, ਚਾਰ ਹੀ ਥਣ ਆ ਡਾਕਟਰ, ਉੱਤੋਂ ਪੱਧਰ ਦੇਖ ਲੈਂਦੇ ਫਿਰ ਸਿੱਧੀ ਲੈ, ਚਾਰ ਹੀ ਥਣ ਲੈ ਦਿਖਾ ਦੇ।
ਸਹੀ ਗੱਲ, ਝੋਲੀ ਨੇੜ ਤੋਂ ਚੈੱਕ ਕਰਵਾ ਨੇ।
ਲੈ
ਲੈ ਕਿਆ ਬਾਤ ਆ, ਇੱਕ ਨੰਬਰ ਝੋਲੀ ਆ ਕਿ ਨਹੀਂ?
ਲੈ। ਬਾਕੀ ਖੜਦੀ ਖੁੜਨੀ ਦੇਖ ਪਤਾ ਆਹ ਗੱਲ ਕਰ, ਅੱਜ ਪੱਠੇ ਬਾਹਲਾ ਖਾ ਕੇ ਬਾਹਲਾ ਢਿੱਡ ਕਰੀ ਖੜੀ ਅੱਜ, ਰੱਜ ਵਾਲਾ ਗਈ, ਹਟੀ ਨਹੀਂ ਖਾਣੋਂ ਇਹਦਾ।
ਠੀਕ ਆ, ਚਾਰੂ ਆ ਪੂਰੀ।
ਚਾਰੂ ਆ। ਹੂੰ ਹੂੰ
ਖਾਣ ਪੀਣ ਨੂੰ ਬਾਈ ਕਹਿੰਦਾ ਖੁੱਲੀਆਂ ਨੇ, ਛੇਤੀ ਵੀ ਤਿਆਰ ਹੋ ਜਾਣਗੀਆਂ ਜਿਹੜੇ ਹਿਸਾਬ ਨਾਲ ਖੁਰਾਕ ਇਹਨਾਂ ਨੂੰ ਪਈ ਵੀ ਆ ਨਾ, ਪਲੀ ਹੋਈ ਵੱਛੀਆਂ ਫੁੱਲ ਨੇ।
ਹਾਂ ਹੂੰ
ਬਰੀਡ ਫੇਸ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਆ ਬਾਈ। ਤੇ ਮੁੱਲ ਵੀ ਬਾਈ ਨੇ ਜਾਇਜ਼ ਹੀ ਰੱਖਿਆ।
ਡਾਕਟਰ ਜੋੜੇ ਦਾ ਮੁੱਲ 35,000, 32,000 ਦਾ ਜੋੜਾ ਦੇ ਦੂੰ।
ਠੀਕ ਆ ਬਾਈ, 35,000 ਰੁਪਿਆ ਮੁੱਲ ਆ, 32,000 ਦਾ ਜੋੜਾ ਬਾਈ ਕਹਿੰਦਾ ਆਪਾਂ ਦੇ ਦਿਆਂਗੇ ਬਾਈ।
ਹਾਂ
ਠੀਕ ਹੈ ਨੀ, ਜਮਾਂ ਜਾਇਜ਼ ਮੁੱਲ ਆ।
ਹਾਂ ਡਾਕਟਰ। ਹਾਂ
ਲੈ ਕੁਆਲਿਟੀ ਦੇਖ ਕਿ ਨਹੀਂ, ਅਸਲ ਕੁਆਲਿਟੀ ਆ।
ਦੇਖ ਡਾਕਟਰ ਦੇ।
ਲੈ ਖੜਨੀ ਖੁੜਨੀ ਵੱਛੀ ਦੀ ਇੱਕ ਨੰਬਰ ਆ, ਡਾਇਮੰਡ ਪੀਸ ਹੀ ਆ।
ਹੂੰ ਹੂੰ ਦੇਣਾ ਡਾਕਟਰ ਜੋੜਾ ਹੀ ਇਕੱਠਾ, ਕੱਲੀ ਨਹੀਂ ਦੇਣੀ ਕਿਸੇ ਨੂੰ।
ਠੀਕ ਆ ਬਾਈ। ਇੱਕੋ ਹੀ ਥਾਂ ਤੋਂ ਬਾਈ ਜੋੜਾ ਲੈ ਕੇ ਆਇਆ, ਜੋੜਾ ਹੀ ਅੱਗੇ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਹਾਂ, ਜੋੜਾ ਹੀ ਦੇਵਾਂਗੇ ਆਪਾਂ।
ਚਲੋ ਵਧੀਆ ਬਾਈ, ਜੋੜਾ ਇਕੱਠਾ ਰਵੇ ਹਨਾ ਬਾਈ।
ਹਾਂ,
ਕੁਆਲਿਟੀ ਇੱਕ ਨੰਬਰ ਆ, ਮੁੱਲ ਜਾਇਜ਼ ਆ, ਕਿਸੇ ਵੀਰ ਨੇ ਦੋਨਾਂ।
ਦੋਨਾਂ ਦੇ ਮੂੰਹ ਮੱਥੇ ਦਿਖਾ ਦੇ ਲੈ ਡਾਕਟਰ। ਲੈ
ਲੈ ਫੇਸ ਫੂਸ ਦੋਨਾਂ ਦੇ ਇੱਕੋ ਜਿਹਾ ਹਨਾ, ਇੱਕੋ ਜਿਹੀਆਂ ਜਮਾ ਬਾਈ, ਕਬੂਤਰਾਂ ਦਾ ਜੋੜਾ ਹੀ ਆ ਬਾਈ।
ਹਾਂ ਡਾਕਟਰ। ਹੂੰ।
ਧੰਨਵਾਦ ਵੀਰੇ।